ਅੱਜ ਆਪਾਂ ਗੱਲ ਕਰਾਂਗੇ P N B Punjab national bank S O ਭਰਤੀ ਦੋ ਹਜ਼ਾਰ ਚੌਵੀ ਦੇ ਬਾਰੇ। ਇੱਕ ਹਜ਼ਾਰ ਪੱਚੀ ਅਸਾਮੀਆਂ ਤੇ ਇਸ ਦੀ ਕੀ ਯੋਗਤਾ ਹੈ, ਫੀਸ ਤੇ ਆਨਲਾਈਨ ਪ੍ਰੋਸੈਸਿੰਗ ਕੀ ਰਹਿਣ ਵਾਲੀ ਹੈ, ਉਸ ਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਪੰਜਾਬ ਨੈਸ਼ਨਲ ਬੈਂਕ ਦੁਆਰਾ ਇੱਕ ਹਜ਼ਾਰ ਪੱਚੀ ਸਪੈਸ਼ਲਿਸਟ ਅਫਸਰਾਂ, ਕ੍ਰੈਡਿਟ ਅਫਸਰ, ਫਾਰੈਕਸ ਮੈਨੇਜਰ, ਸਾਈਬਰ ਸੁਰੱਖਿਆ ਮੈਨੇਜਰ ਅਤੇ ਸਾਈਬਰ ਸੁਰੱਖਿਆ ਸੀਨੀਅਰ ਮੈਨੇਜਰ ਦੀ ਭਰਤੀ ਲਈ ਨੋਟੀਫਿਕੇਸ਼ਨ ਜਿਹੜਾ ਅਧਿਕਾਰਿਕ ਤੌਰ ਤੇ ਜਾਰੀ ਕੀਤਾ ਗਿਆ ਹੈ। ਉਮੀਦਵਾਰ ਸੱਤ ਤੋਂ ਪੱਚੀ ਫਰਵਰੀ ਦੋ ਹਜ਼ਾਰ ਚੌਵੀ ਦੇ ਵਿਚਕਾਰ ਜਿਹੜੇ ਅਰਜ਼ੀ ਦੇ ਸਕਦੇ ਨੇ। ਸੋ ਕੱਲ੍ਹ ਤੋਂ ਆਨਲਾਈਨ ਪੋਸਟਾਂ ਅਪਲਾਈ ਹੋਣੀਆਂ ਸ਼ੁਰੂ ਹੋ ਰਹੀਆਂ ਨੇ। ਸਿਲੈਕਸ਼ਨ ਪ੍ਰੋਸੈਸ ਹੈ ਜੋ ਲਿਖਤੀ ਪ੍ਰੀਖਿਆ ਤੇ ਇੰਟਰਵਿਊ ਦੁਆਰਾ ਹੋਵੇਗਾ। ਫੀਸ ਦੀ ਗੱਲ ਕਰੀਏ ਤਾਂ ਪੰਜਾਹ ਰੁਪਏ S C, S T, P W B D ਉਮੀਦਵਾਰਾਂ ਲਈ ਹੈ ਅਤੇ ਇੱਕ ਹਜ਼ਾਰ ਫੀਸ ਹੈ ਜਿਹੜੀ ਉਹ ਬਾਕੀ ਕੈਟਾਗਰੀਜ਼ ਦੇ ਲਈ ਰਹਿਣ ਵਾਲੀ ਹੈ। ਇਸ ਪੋਸਟ ਨੂੰ ਤੁਸੀਂ P N B India dot in ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਸਭ ਤੋਂ ਪਹਿਲੀ ਅਸਾਮੀ ਹੈ ਜੀ ਆਫੀਸਰ ਕ੍ਰੈਡਿਟ, ਇੱਕ ਹਜ਼ਾਰ ਪੋਸਟਾਂ ਨੇ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ Chartered Accountant C A from the Institute of Chartered Accountants of India ਤੋਂ ਸੀ ਏ ਕੀਤਾ ਹੋਣਾ ਚਾਹੀਦਾ ਤੇ ਇੱਕੀ ਤੋਂ ਜਿਹੜੀ ਅਠਾਈ ਸਾਲ ਇਸ ਦੇ ਵਿੱਚ ਏਜ ਰਹਿਣ ਵਾਲੀ ਹੈ। ਨੈਕਸਟ ਅਸਾਮੀ ਹੈ ਜੀ ਮੈਨੇਜਰ ਫੋਰੈਕਸ ਦੀਆਂ ਪੰਦਰਾਂ ਪੋਸਟਾਂ ਨੇ। ਫੁੱਲ ਟਾਈਮ ਐਮ ਬੀ ਏ ਔਰ ਪੀਜੀ ਡਿਪਲੋਮਾ ਇਨ ਮੈਨੇਜਮੈਂਟ ਦੀ ਜਿਹੜੀ ਕੁਆਲੀਫਿਕੇਸ਼ਨ ਮੰਗੀ ਗਈ ਹੈ। ਏਜ ਹੈ ਜੋ ਪੱਚੀ ਤੋਂ ਪੈਂਤੀ ਸਾਲ ਰੱਖੀ ਗਈ ਹੈ। ਨੈਕਸਟ ਅਸਾਮੀ ਹੈ ਜੀ ਮੈਨੇਜਰ ਸਾਈਬਰ ਸਿਕਿਉਰਿਟੀ ਦੀਆਂ ਪੰਜ ਪੋਸਟਾਂ ਨੇ। ਫੁੱਲ ਟਾਈਮ ਬੀਈ ਜਾਂ BTech in computer science, information technology, electronics and communications engineering ਯੋਗਤਾ ਜਿਹੜੀ ਇਸ ਵਿੱਚ ਰੱਖੀ ਗਈ ਹੈ। ਨੈਕਸਟ ਪੋਸਟ ਹੈ ਜੀ ਸੀਨੀਅਰ ਮੈਨੇਜਰ ਸਾਈਬਰ ਸਿਕਿਉਰਿਟੀ। ਯੋਗਤਾ ਹੈ ਜੀ full time B E BTech in computer science, information technology, electronics and communication engineer। Age ਦੀ ਗੱਲ ਕਰੀਏ ਤਾਂ ਸਤਾਈ ਤੋਂ ਅਠੱਤੀ ਸਾਲ ਦੀ ਏਜ ਦੇ ਵਿੱਚ ਵਿੱਚ ਯੋਗ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੋ ਵੀ ਕੈਂਡੀਡੇਟ ਪੰਜਾਬ ਨੈਸ਼ਨਲ ਬੈਂਕ ਦੀਆਂ ਇਹਨਾਂ ਇੱਕ ਹਜ਼ਾਰ ਪੱਚੀ ਅਸਾਮੀਆਂ ਲਈ ਅਪਲਾਈ ਕਰਨਾ ਚਾਹੁੰਦੇ ਨੇ, ਉਹ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ P N B dot sorry P N B India dot in ਤੇ ਜਾ ਕੇ ਅਪਲਾਈ ਕਰ ਸਕਦੇ ਨੇ ਅਤੇ ਫੁੱਲ ਨੋਟੀਫਿਕੇਸ਼ਨ ਰੀਡ ਕਰ ਸਕਦੇ ਨੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਉੱਤੇ।